ਮੁੰਡਾ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਡਰੋਲੀ ਭਾਈ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਹੀ ਆ। ਅੱਜ ਦੀ ਵੀਡੀਓ ਦੇ ਵਿੱਚ ਜਾਇਜ਼ ਜਿਹੇ ਭਾਅ ਦੇ ਤੁਹਾਨੂੰ ਚਾਰ ਜਾਨਵਰ ਵਿਖਾਉਣੇ ਆ। ਤਿੰਨ ਜਾਨਵਰ ਤਾਜ਼ੇ ਸੂਏ ਸਵਾਏ ਆ, ਇੱਕ ਦਾ ਬੱਚਾ ਆ, ਦੋਵਾਂ ਦੇ ਬੱਚੇ ਆ, ਤਿੰਨ ਸੂਈਆਂ ਸਵਾਈਆਂ ਵਹਿੜਾਂ, ਇੱਕ ਗੱਭਣ ਆ ਕੱਲੀ। ਬਾਕੀ ਇਨਫੋਰਮੇਸ਼ਨ ਲੈ ਦੇਣਾ, ਪੁੱਛ ਲੈਂਦੇ ਆ ਕਿੰਨਾ ਦੁੱਧ ਹੈ, ਕਿੰਨਾ ਮੁੱਲ ਹੈ ਤੇ ਕਿਹੜੇ ਜਾਨਵਰ ਦਾ ਕਿਹੜਾ ਬੱਚਾ। ਉਹ ਤਾਂ ਤਿੰਨ ਬੱਚੇ ਮੈਨੂੰ ਦਿਸੇ, ਤਿੰਨਾਂ ਤੇ ਕੈਮਰਾ ਮਾਰਤਾ ਮੈਂ, ਤੇ ਉਹ ਬਾਕੀ ਇਨਫੋਰਮੇਸ਼ਨ ਬਾਈ ਤੋਂ ਲੈ ਲੈਂਦੇ ਆ। ਸਤਿ ਸ਼੍ਰੀ ਅਕਾਲ ਬਾਈ, ਨਾਮ ਦੱਸ ਦਈਏ,
ਸਤਿ ਸ਼੍ਰੀ ਅਕਾਲ ਜੀ। ਨਾਂ ਕੁਲਦੀਪ ਸਿੰਘ ਜੀ, ਪਿੰਡ ਡਰੋਲੀ ਭਾਈ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਜੀ।
ਫੋਨ ਨੰਬਰ ਦੱਸ ਦਈਏ।
ਫੋਨ ਨੰਬਰ ਆਪਣਾ ਹੈਗਾ 99140 65491, 99140 65491 ਜੀ।
ਚਾਰ ਜਾਨਵਰ ਬਾਈ
ਹਾਂਜੀ, ਚਾਰ ਆ, ਉਹ ਵੀ ਸੂਈ ਆ, ਆ ਵੀ ਸੂਈ ਆ, ਵੀ ਸੂਈ ਆ, ਉਹ ਗੱਭਣ ਆ ਜੀ।
ਕਿਹੜੇ ਪਾਸੋਂ ਲੱਗੇ?
ਆਹ ਗੱਭਣ ਤੋਂ ਲੱਗ ਜੂ ਜੀ।
ਚਲੋ ਦੱਸੀਏ ਗੱਭਣ ਬਾਰੇ।
ਇਹਦੇ ਅਜੇ 5 ਕੁ ਦਿਨ ਪਏ ਆ ਜੀ, ਬਾਕੀ 4-5 ਦਿਨ ਲੈ ਜੂ ਖੁੱਲੇ ਹੈਨਾ।
ਠੀਕ ਹੈ ਜੀ, ਕਿੰਨਾ ਕੁ ਦੁੱਧ?
ਲੇਵਾ ਤਾਂ ਬਥੇਰਾ ਜੀ ਪਿਆ, ਬਣਾਊਗੀ, ਬਣਿਆ ਵਾ ਤੇ ਬਣਾਊ ਵੀ ਬਥੇਰਾ।
ਠੀਕ ਹੈ ਜੀ।
ਦੁੱਧ 20 ਕਿਲੋ ਮਾਲਕ ਦੱਸਦੇ ਜੀ, ਆਪਾਂ ਨੀ ਕਹਿੰਦੇ ਜੀ ਸੇਵਾ ਦਾ ਦੁੱਧ ਹੈ ਨਾ। ਐਵੇਂ ਮੈਂ ਕਹਿ ਕੇ ਦੇ ਦੇ 25 ਕਿਲੋ ਦੇ ਦੂਗੀ ਨਾ, ਅਗਲਾ ਪਾਵੇ ਨਾ ਐਵੇਂ ਲਾਂਭੇ ਦੇਈ ਜਾਵੇ, ਇਹਦਾ ਨਹੀਂ ਮਤਲਬ।
ਹਾਂ, ਇਹ ਵੀ ਗੱਲ। ਹਾਂ,
ਤੇ ਡਿੱਡੀ ਵੈੜ ਆ ਹਨਾ, ਉਹ ਦੇ ਦੂਗੀ ਜੀ।
ਸਹੀ ਹੈ,
ਦੂਜੇ ਸੂਏ ਆ, ਤੀਜੇ ਸੂਣ ਨੂੰ ਤਿਆਰ ਆ ਜੀ ਹਨਾ।
ਸਹੀ ਹੈ। ਕੱਢੀਏ ਬਾਹਰ ਨੂੰ। ਦੋਸਤੋ, ਆਹ ਗੱਲ ਬਾਈ ਨੇ ਵਧੀਆ ਕੀਤੀ। ਬਾਈ ਕਹਿੰਦਾ ਯਾਰ ਮੈਂ ਐਵੇਂ 25 ਕਿਲੋ ਕਹੀ ਜਾਵਾਂ, ਤੁਸੀਂ ਸੇਵਾ ਨਾ ਕਰੋ, ਦੁੱਧ ਤੁਹਾਡੀ ਸੇਵਾ ਦਾ ਪਾਏ ਦਾ ਜਿਹਤੋਂ ਲਈ, ਉਹ ਕਹਿੰਦੇ ਅਸੀਂ ਇੰਨਾ ਚੋਇਆ। ਬਾਕੀ ਤੁਹਾਡੇ ਜਾਨਵਰ ਮਨ ਨੂੰ ਲੱਗਦਾ, ਬਾਈ ਦੇ ਘਰੇ ਆ ਜਾਓ, ਆਪਦੀ ਤਸੱਲੀ ਕਰ ਲਿਓ ਟਿਕਾ ਕੇ। ਤੀਜੇ ਸੂਏ ਸੂਣ ਨੂੰ ਤਿਆਰ ਹੈ, ਜਿਹਤੋਂ ਲਈ ਉਹ ਕਹਿੰਦੇ ਦੂਜੇ ਸੂਏ ਅਸੀਂ 20 ਲੀਟਰ ਦੁੱਧ ਚੋਇਆ, ਲੇਵਾ ਭਾਂਡਾ ਸੋਹਣਾ।
ਉਹ ਤਾਂ 20 ਤੋਂ ਵੀ ਬਾਹਰ ਕਹਿੰਦੇ ਸੀਗੇ ਜੀ, ਆਪਾਂ ਕਹਿੰਦੇ ਆ ਵੀ ਇਹਨਾਂ ਐਡੀ ਵੈੜ ਆ ਦੇਊਗੀ, ਪਰ ਐਵੇਂ ਨਾ ਮੈਂ ਪੰਪ ਮਾਰ ਮਾਰ ਕੇ ਕਹੀ ਜਾਵਾਂ ਕਿਸੇ ਨੂੰ, ਐਵੇਂ ਗਰਮਾ ਕਰੀ ਜਾਈਏ ਵੀ ਇਹ ਦੇ ਇੰਨਾ ਪਿਆ ਦੂਗੀ, ਇੰਨਾ ਪਿਆ ਦੂਗੀ ਹੈ ਨਾ।
ਅੱਛਾ, ਸਹੀ ਹੈ।
ਯਾਨੀ ਜਿੰਨਾ ਕੁ 20 ਕਿਲੋ ਕਹਿੰਦੇ ਤਾਂ ਪਿਆਉਣਾ ਚਾਹੀਦਾ ਜੀ ਇੰਨਾ ਕੁ ਤਾਂ
ਦੋਸਤੋ, ਚਾਰੂ ਚੂਰੂ ਬਹੁਤ ਹੈ, ਗੇੜਾ ਕਢਾਇਆ ਤੇ ਉਧਰ ਨੂੰ ਘਾਹ ਨੂੰ ਮੂੰਹ ਮਾਰਨ ਲੱਗ ਗਈ ਆ। ਤੇ ਸਹੀ ਮਾਇਨੇ ਪਸ਼ੂ ਦੁੱਧ ਦੁੱਧ ਉਹੀ ਦਿੰਦਾ ਜਿਹੜਾ ਪਸ਼ੂ ਖਾਂਦਾ ਪੀਂਦਾ, ਖਾਣ ਪੀਣ ਦਾ ਖੁੱਲਾ ਹੋਊਗਾ।
ਜਿਹੜਾ ਖਾਂਦਾ ਵਾ।
ਜੇ ਪਸ਼ੂ ਨੇ ਚੱਜ ਨਾਲ ਖਾਧਾ ਹੀ ਨਾ ਤੇ ਫੇਰ ਉਹ ਜਿਹਾ ਦੁੱਧ ਦੇਣਾ। ਮੋਟੇ ਮੋਟੇ ਥਾਣ ਆ, ਕੋਈ ਵਾਧੂ ਫੋਟ ਛਾਂਗ ਹੈ ਨਹੀਂ। ਬਾਈ ਕਹਿੰਦਾ ਜਿਹੜੇ ਹਿਸਾਬ ਨਾਲ ਵਹਿੜ ਦਾ ਢਾਂਚਾ ਕੱਦ ਕਾਠ ਹੈ, ਉਸ ਹਿਸਾਬ ਨਾਲ 20 ਕਿਲੋ ਨਾਰਮਲ ਹੀ ਪਿਆ ਦੇਣਾ ਇਹਨੇ। ਬਾਕੀ ਥਾਣ ਸੋਹਣੇ ਆ, ਬਲ ਢਿੱਲਾਂ ਹਜੇ ਕਾਫੀ ਬਾਕੀ ਆ।
ਹਾਏ ਤਾਂ ਬਹੁਤ ਕੁਛ ਕਰੂਗੀ ਜੀ।
ਹਾਂ
ਆਹ ਤਾਂ ਜੇ ਲੇਵਾ ਅੱਜ ਵਾਲਾ ਨਾ ਵੇਖ ਗਏ ਤਾਂ ਉਹਦੇ ਵਾਲਾ ਵੇਖ ਗਿਆ, ਅੱਜ ਦੇ ਆ ਫੱਟੇ ਲਾਉਣੇ ਹੈ ਫੋਨ ਤੇ।
ਹਾਂ, ਹੂੰ
ਬਾਕੀ ਸੀਲ ਠੰਡੀ ਤੇ ਥਣ ਥੁਣ ਬਹੁਤ ਚੰਗਾ, ਹਨਾ।
ਸੀਲ ਸਾਊ ਫੁੱਲ ਆ, ਮੋਟੇ ਮੋਟੇ ਥਣ ਆ, ਕੋਈ ਜੁੜਮੇ ਜੇ ਨਹੀਂ।
ਹਾਂ, ਕੱਲੇ ਕੱਲੇ ਪੀੜ੍ਹੀ ਦੇ ਪਾਵਿਆਂ ਵਾਂਗੂ ਲੱਗਿਆ, ਭਾਵੇਂ ਦੀ ਅੱਗੇ ਦੀ ਬੈਠਾ ਰਵੇ, ਕੋਈ ਪਿੱਛੇ ਦੀ ਬੈਠਾ ਰਵੇ, ਹਨਾ।
ਜਿਹੜੇ ਪਾਸੇ ਦੀ ਮਰਜ਼ੀ ਬਹਿ ਜਾ।
ਐ ਨਹੀਂ ਗੱਲ, ਕੱਲਾ ਕੱਲਾ ਥਣ ਗਲਾਸਾਂ ਵਰਗੇ, ਹਨਾ। ਥਣਾਂ ਦੀ ਮੈਂ ਗਾਰੰਟੀ ਦਿੰਨਾ ਵਾਂ ਜਿਹੜੀ ਸਾਹਮਣੇ ਆ, ਥਣਾਂ ਦੀ ਗਾਰੰਟੀ ਸਾਰੇ ਪਸ਼ੂਆਂ ਦੀ, ਭੂਰ ਛਿੱਟੇ ਦੀ, ਚਾਰਾਂ ਦੀ, ਵੱਧ ਘੱਟ ਦੀ ਗਾਰੰਟੀ ਆ।
ਜਿਹੜੀ ਚੀਜ਼ ਸਾਹਮਣੇ ਆ। ਭਾਰ ਦੀ।
ਭਾਰ ਦੀ ਗਾਰੰਟੀ ਆ ਜੀ, ਘਰ ਤੱਕ ਗਾਰੰਟੀ ਭਾਰ ਦੀ ਤਾਂ।
ਠੀਕ ਹੈ, ਅਗਲੇ ਦੇ ਘਰ ਤੱਕ ਦੀ।
ਹਾਂ, ਇੱਕ ਅੱਧੇ ਦਿਨ ਦੀ ਅਗਲੇ ਦੇ ਗਾਂਹ ਜਾ ਕੇ ਕੁਛ ਕਰੀ ਜਾਵੇ, ਮੈਂ ਨਹੀਂ ਕਹਿੰਦਾ ਗਾ, ਮੈਂ ਉਹਨਾਂ ਕੀ ਗੱਲ ਕਰਦਾ ਜਿੰਨੇ ਕੁ ਜੋਗਰਾ ਮੈਂ।
ਆਹ ਜਾਇਜ਼ ਜਿਹਾ ਮੁੱਲ।
ਹੈਂ, ਇਹ 60 ਦੀ ਦੇ ਦੇ ਗਈ।
60 ਦੀ।
ਜੇ ਕਿਸੇ ਵਪਾਰੀ ਨੇ ਵੀ ਰੱਖ ਕੇ ਵੇਚਣੀ ਹੋਈ ਨਾ ਸਵਾ ਕੇ, 60 ਦੀਆਂ ਗੱਲਾਂ ਨਹੀਂ ਕਰਦੀ ਇਹ, ਹੈਨਾ।
ਸਹੀ ਆ। 60,000 ਦੀ ਬਾਈ ਕਹਿੰਦਾ ਦੇ ਦੇਣੀ ਆ ਜੇ ਕਿਸੇ ਵਪਾਰੀ ਨੇ।
ਤੇ ਪਲੀ ਵੇਖ ਲਾ, ਕੱਲੀ ਹੱਥ ਹੀ ਚ ਆਉਂਦੀ ਹੈ ਜੀ।
<laughs> ਸਹੀ ਆ।
ਹਾਂ, ਆ ਵੀ ਵੱਡੀ ਹੈ ਨਾ, ਉਹ ਵੀ ਆ।
ਹਾਂ, ਇਹ ਤੇ ਆਇਆ ਸੂਈ ਸਵਾਈ ਤੇ ਕਿੰਨਾ ਕੁ ਦੁੱਧ ਆ ਬਾਈ?
ਇਹ ਬੰਦਿਆਂ ਨੇ ਜੀ ਗੱਭਣ ਤੋਕੜ ਲਈ ਸੀ।
ਤੋਕੜ ਗੱਭਣ।
ਹਾਂ, ਦਰਮਿਆਨਾ ਘਰ ਸੀ, ਫਾਰਮ ਚੋਂ ਲਈ ਸੀ ਦੱਸ ਦੇ।
ਠੀਕ ਹੈ,
ਹੁਣ ਜਿਹੜੀ ਮੋਢੇ ਤੋਂ ਤਾਂਹ ਆਉਂਦੀ ਹੈ ਜੀ ਏਡੀ, ਇੰਨੇ ਰੁਪਈਆਂ ਦੀ ਨਹੀਂ ਜਿੰਨੇ ਰੁਪਈਆਂ ਦੀ ਅੱਜ ਆਪਾਂ ਕਹਿਣਾ। ਇਸ ਤਰ੍ਹਾਂ ਦੁੱਧ ਹੈਗਾ ਜੀ, ਆਪਾਂ 20-21 ਕਿਲੋ ਚੋ ਕੇ ਲਏ, ਆਪਾਂ 18 ਕਿਲੋ ਘਰ ਦੀ ਗਾਰੰਟੀ ਦੇਵਾਂਗੇ, ਭਾਵੇਂ ਚਾਰ ਡੰਗ ਆਪਣੇ ਕੰਡੇ ਤੇ ਧਰ ਲਵੇ ਦੁੱਧ।
ਠੀਕ ਹੈ। ਤੜਕੇ ਹੱਥ ਨੇ ਤੁਰਿਆ ਆਵੇ।
ਹਾਂ, ਤੁਰਿਆ ਆਵੇ, ਉਹ ਅਗਲੇ ਤੇਲ ਬਾਲਣਾ।
ਠੀਕ ਹੈ।
ਠੀਕ ਆ, 2 ਟਾਈਮ 4 ਟਾਈਮ ਜਿੰਨੇ ਟਾਈਮ ਮਰਜ਼ੀ ਚੋ ਸਕਦਾ, 18 ਕਿਲੋ ਦੀ ਗਾਰੰਟੀ ਲੈ ਲਵੇ ਮੇਰੇ ਤੋਂ।
ਸੂਈ ਨੂੰ ਸਮਾਂ
ਸਮਾਂ 10 ਦਿਨ ਹੋ ਗਏ ਜੀ।
ਮਗਰ ਕੀ ਆ?
ਵੱਛਾ ਜੀ
ਕੱਢੀਏ ਬਾਹਰ ਨੂੰ। ਦੋਸਤੋ ਬਾਈ ਕਹਿੰਦਾ ਅਗਲੇ ਦੇ ਘਰੋਂ ਆਪਾਂ 20-21 ਕਿਲੋ ਚੋ ਕੇ ਲਿਆਏ ਆ, ਪਰ ਬਾਈ ਕਹਿੰਦਾ 2 ਕਿਲੋ ਘੱਟ ਮੰਨੋ, 18 ਮੰਨ ਕੇ ਆ ਜਾਓ।
ਆਈ ਆ, ਹਜੇ ਲੇਟ ਚੋ ਕੇ ਆਈ ਅੱਜ,
ਠੀਕ ਆ, ਅੱਜ ਹੀ ਬਾਈ ਕਹਿੰਦਾ ਆਈ ਆ, ਅਗਲੇ ਦੇ ਘਰੇ ਬਾਈ ਕਹਿੰਦਾ ਚੋ ਕੇ ਲਿਆਂਦੀ ਆ, ਥੋੜੀ ਜਿਹੀ ਚਵਾਈ ਬਾਈ ਕਹਿੰਦਾ ਲੇਟ ਹੋਈ ਆ, ਤੇ ਜਿਹਦੇ ਪਸੰਦ ਆਊਗੀ ਬਾਈ ਕਹਿੰਦਾ ਦੋ ਅਗਲੇ ਨੇ ਆਉਣਾ, ਅਗਲੇ ਨੇ ਤੇਲ ਸਾੜਨਾ, ਤੜਕੇ ਹੱਥ ਨੇ ਤੁਰਿਆ ਆਵੇ, 2 ਟਾਈਮ ਭਾਵੇਂ 4 ਟਾਈਮ, ਹੈਗੀ ਰੇਲ ਗੱਡੀ ਦੇ ਡੱਬੇ ਜਿੱਡੀ ਆ।
ਧਰੀ ਨਹੀਂ ਹੋਣੀ ਜੀ ਕਿਤੇ, ਆਏ ਨਹੀਂ ਭਾਵੇਂ 100 ਘਰ ਫਿਰ ਲਵੇ ਕਿਸੇ ਵਪਾਰੀ ਕੋਲੇ, ਐਡੀਆਂ ਐਡੀਆਂ ਖੜੀਆਂ ਹੋਣਗੀਆਂ,
ਹਾਂ। ਦੋਸਤੋ ਕੱਦ ਕਾਠ ਨਜਾਇਜ਼ ਹੀ ਵੱਡਾ ਜਿਹੜੀ।
ਪਰ ਇਹ ਤੋਂ ਉੱਤੇ ਕਹਿ ਨਹੀਂ ਸਕਦੇ ਵੀ ਐਡਾ ਕੱਦ ਆ।
ਹਾਂ ਦੋਸਤੋ ਪੂਰੀ ਵੱਡੀ, ਇਦੂ ਉੱਤੇ ਤਾਂ ਫਿਰ ਕਿਹੜੀ ਵੱਡੀ ਆਉਣੀ ਆ, ਪਹਿਲਾਂ ਹੀ ਬੋਤੇ ਜਿੱਡੀ ਆ। ਥਣ ਸੋਹਣੇ ਆ, ਹੱਥ ਦੀ ਚਵਾਈ ਵਾਲੇ ਆ। ਵੀਡੀਓ ਬਣਾ ਰਹੇ ਆ ਸਵੇਰ 10 10:30 ਵਜੇ, ਮੌਸਮ ਬੱਦਲ ਬੱਦਲ ਜੇ ਹੋਏ ਫਿਰਦੇ ਆ, ਮੀਂਹ ਨੈਟ ਵੀ ਕਹੀ ਜਾਂਦਾ ਆਊਗਾ ਅੱਜ, ਤੇ ਕੋਈ ਆਏ ਨਾ ਮੰਨੇ ਕਿ ਕਿਤੇ ਹਨੇਰਾ ਜਿਹਾ ਵੇਖ ਕੇ ਕਹਦੇ ਕਿਤੇ ਵੀਡੀਓ ਹੀ ਹੱਥ ਨੇ ਬਣਾਈ ਜਾਂਦੇ ਹੋਣਗੇ। ਮਾਰਨਿੰਗ ਦੇ ਟਾਈਮ ਵੀਡੀਓ ਬਣਾ ਰਹੇ ਆ। 18 ਕਿਲੋ ਦੁੱਧ ਬਾਈ ਕਹਿੰਦਾ ਤੜਕੇ ਹੱਥ ਨੇ 4 ਟਾਈਮ ਭਾਵੇਂ 10 ਟਾਈਮ ਚੋ ਕੇ ਲੈ ਜਾਓ, ਕੰਡੇ ਤੇ ਜੋਖ ਲਓ, ਜਿਹੜੀ ਚੀਜ਼ ਹੈਗੀ ਆ ਤੇ ਹੈਗੀ ਆ। ਕਿੰਨੇ ਦੀ ਬਾਈ?
ਇਹ ਵੀ 60 ਦੀ ਦੇ ਦਿਆਂਗੇ ਜੀ।
ਲਓ ਜੀ ਪਹਿਲਾ ਜੋੜਾ 60 ਦਾ।
ਤੇ ਡਰਮ ਲੈ ਆਵੇ ਦੋਨਾਂ ਤੇ ਦੁੱਧ ਵਾਲਾ, ਤੇ ਦੋਨੇ ਭਰ ਲਵਾਂਗਾ।
ਠੀਕ ਆ, ਸਹੀ ਆ।
ਇਹ ਐ ਨੀ ਗਾ ਵੀ ਮੈਂ ਬਲੂਰਿਆ ਇਹਨਾਂ ਦਾ ਮੰਗ ਕੇ ਬਹਿ ਗਿਆ। 60 60 ਨਹੀਂ ਕਿਸੇ ਨੇ ਮੰਗਣਾ, ਜੇ ਕਿਸੇ ਨੇ 4 ਦਿਨ ਵਪਾਰੀ ਨੇ ਸਾਂਭ ਕੇ ਵੇਚਣੀਆਂ ਹੋਈਆਂ, ਜਿੰਨੇ ਜਿੰਨੇ ਦੀਆਂ ਮਰਜ਼ੀ ਵੇਚ ਲਵੇ ਜੀ।
ਹਾਂ ਸਹੀ ਆ।
ਜੋੜਾ ਲੈ ਜਾਵੇ, ਜੋੜੇ ਚੋਂ ਮਾਨਤਾਨ ਜਿਹੜਾ ਹੈਗਾ ਜਾਇਜ਼ ਜਿਹਾ ਹੀ ਆ, ਬਾਹਲਾ ਹੁਣ ਐਂ ਕਹਿ ਦੇਵੇ ਕਿ ਪਤਾ ਨਹੀਂ ਮੁਫਤ ਹੀ ਲਿਆ ਹੋਣਾ ਨਾ।
ਸਹੀ ਆ।
ਮੇਰਾ ਕੰਮ ਤੁਹਾਨੂੰ ਪਤਾ, ਮੈਂ ਵੀਡੀਓ ਬਹੁਤ ਚਿਰ ਬਾਅਦ ਪਾਈ ਆ ਜੀ, ਮੈਨੂੰ ਮਤਲਬ ਵੀ ਪਾਈ ਤਾਂ ਜਿਵੇਂ ਪਹਿਲਾਂ ਵੇਚਦਾ ਜਾਂ ਵਿਕੀਆਂ ਹੋਣ।
ਆ ਮੁਫਤੀ ਦਾ ਅੱਜ ਕੱਲ ਕੌਣ ਦਿੰਦਾ ਬਾਈ?
ਮੁਫਤੀ ਕੋਈ ਨਹੀਂ ਦਿੰਦਾ ਜੀ।
ਬਾਈ ਕਹਿੰਦਾ ਡਰਮ ਲਿਆਓ ਤੜਕੇ ਡਰਮ ਦੁੱਧ ਦਾ ਡੇਅਰੀ ਪਊ, ਹੱਥ ਨੇ ਡਰਮ ਦੁੱਧ ਦਾ ਡੇਅਰੀ ਪਊ।
ਹਾਂ, ਇਹਨਾਂ ਨਹੀਂ ਵੀ ਭੈਣ ਨੂੰ 5-5 ਕਿਲੋ ਦੇਣਗਾ, ਬਾਲਟਾ ਲੈ ਕੇ ਚੋ ਕੇ ਅਗਲਾ ਕੁਛ ਖੁਸ਼ ਹੋ ਕੇ ਉੱਠੂਗਾ ਜੀ ਥੱਲੋਂ।
ਹਾਂ, ਸਹੀ ਆ। 18 ਕਿਲੋ ਤਿਆਰ ਹੈ, ਇੱਕ ਨੰਬਰ ਨੇ 20 ਕਿਲੋ ਪਿਆ ਇਹਨਾਂ ਦੁੱਧ। ਬਾਈ ਕਹਿੰਦਾ ਇਹਦੇ ਥੱਲੇ ਵੀ 20-21 ਕਿਲੋ ਚੋ ਕੇ ਲਿਆਇਆ।
ਆ ਤਾਂ ਜੀ ਮੈਨੂੰ ਜਿੱਥੋਂ ਤੱਕ ਉਮੀਦ ਆ, ਆਹ ਤਾਂ 28-30 ਕਿਲੋ ਵਾਲੀ ਆ ਜੀ।
ਹਾਂ
ਆਪਾਂ ਮੇਰੇ ਕੋਲ ਤਾਂ ਉੱਤਰੀ ਹਜੇ, ਗੱਡੀ ਦੀਆਂ ਲੀਆਂ ਵਿਖਾ ਦਿਓ ਭਾਵਾਂ ਦੀ, ਉੱਤਰ ਕੇ ਹਜੇ ਤਾਂ 10-15 ਮਿੰਟ ਹੋਏ ਆ।
ਹਾਂ, ਇਹ ਤਾਂ ਗੱਲ ਹੈਗੀ ਆ, ਤੁਸੀਂ ਵੇਖ ਸਕਦੇ ਆ।
ਹਾਂ, ਇਹ ਕਿਤੇ ਆਏ ਨਹੀਂ ਕਿ ਵੀ ਇੰਨਾ ਕੀ ਦੇਣ ਵਾਲੀ ਹੋਊਗੀ।
ਨਹੀਂ, ਇਹ ਤਾਂ ਗੱਲ ਸਹੀ ਆ।
ਹਾਂ, 3 ਨੰਬਰ ਮਗਰ ਵੱਛੀ ਆ ਆਵੇ ਦੀ, ਤੇ ਪਰਸੋਂ ਸੂਈ
3 ਨੰਬਰ ਬਾਈ, ਉਹਦਾ ਬੱਚਾ ਆ ਰਿਹਾ।
ਆ ਕਾਲੀ ਦਾ ਵੱਛਾ।
ਹਾਂ, ਕਾਲੀ ਦਾ 2 ਨੰਬਰ ਦਾ, 1 ਨੰਬਰ ਤਾਂ ਗੱਭਣੀ ਆ।
ਹਾਂ, ਇਹਦੇ ਮਗਰ ਵੱਛੀ ਆ ਤੇ ਛੋਟਾ ਸਿੰਗਾ ਜੇ ਬਣਵਾਉਣਾ ਹੋਇਆ ਤਾਂ ਇੰਚੀ ਇੰਚੀ ਦਾ ਹੀ ਰਹਿ ਜਾਣਾ ਹੈਨਾ।
ਹਾਂ, ਸਹੀ ਆ।
ਤੇ ਸੀਲ ਸਾਊ ਆ, ਨਜਾਇਜ਼ ਆ ਰੱਜ ਕੇ।
ਕਿੰਨਾ ਕੁ ਦੁੱਧ ਦੇ ਦੂ
ਇਹ ਥੱਲੇ ਅੱਜ ਜੀ 9 ਕਿਲੋ ਕੰਡੇ ਤੇ ਭਾਵੇਂ ਚਾੜ ਕੇ ਲੈ ਜਾਵੇ, 4.5 ਹੱਥ ਨੇ ਤੇ 4.5 ਸੁਭਾ ਬੋਲਾ ਜੀ ਹਜੇ, ਹੈਨਾ।
ਜਿਹੜਾ ਜੋਖ ਲੈਣਾ? ਠੀਕ ਹੈ,
ਦੁੱਧ ਇਦੂ ਅੱਗੇ ਸੇਵਾ ਦਾ ਅੱਜ ਦਾ 9 ਕਿਲੋ ਆ,
ਸਹੀ ਆ। ਤੇਰੇ ਹਿਸਾਬ ਨਾਲ ਅੰਦਾਜ਼ਾ ਜਿਹਾ
12 ਕਿਲੋ ਦੁੱਧ ਪਿਆ ਦੇਵੇ ਦਾ ਵਾਧੂ ਆ।
ਕਿੰਨੇ ਦੀ?
ਮੁੱਲ ਹੀ ਤੋਕੜਾ ਵਾਲਾ ਜੀ, ਉਹ ਆਫਰੀ ਕਰਦੀ ਹੈ, ਸਗਨ ਸਕੀਮ ਹੀ ਕਰਦਾ ਜੀ, ਅੱਜ 31,000 ਦੀ ਦੇ ਦਾਂਗੇ।
ਕਿੰਨਾ? ਹਾਂ, ਲਓ ਜੀ, ਬਾਦਲ ਵਾਲੀ ਸਗਨ ਸਕੀਮ ਆ।
ਹਾਂ ਨਹੀਂ, ਕੈਪਟਨ ਵਾਲੀ ਆ ਜੀ, ਬਾਦਲ ਦੀ 15,000 ਸੀ, ਕੈਪਟਨ ਨੇ 31,000 ਕੀਤਾ ਸੀ, ਉਹ 31,000 ਆ।
ਬਾਦਲ ਕੈਪਟਨ ਵਾਲੀ, ਬਾਦਲ ਦੀ 15,000 ਸੀ। ਸਹੀ ਆ। ਲਓ ਜੀ, ਕੈਪਟਨ ਵਾਲੀ ਸਗਨ ਸਕੀਮ, ਕੈਪਟਨ ਅਮਰਿੰਦਰ ਵਾਲੀ ਕੱਢੀਏ ਬਾਹਰ ਨੂੰ।
ਉਹ ਆ ਭੱਜ ਭੱਜ ਗਿਆ ਦਾੜੀ ਜੀ ਬੰਨ ਕੇ ਤੇ ਹੁਣ ਆਪਾਂ ਸਕੀਮਾਂ ਆਪਾਂ ਕਰਨ ਲੱਗੇ ਆ ਵੀ ਉਹ
ਉਹਦੀਆਂ ਸਕੀਮਾਂ ਆਪਾਂ ਲਈ ਫਿਰਦੇ ਆ।
ਆਪਾਂ ਲਈ ਫਿਰਦੇ ਆ ਜੀ।
ਆਪ ਤੂਤਾਂ ਵਾਲੀ ਵੱਜਿਆ।
ਤਾਲੀ ਛੱਡ ਗਿਆ, ਤਾਲੀ ਉਹਦਾ
ਉਹਦਾ ਆਪਣੇ ਪਿੰਡਾਂ 'ਚ ਕਹਾਵਤ ਆ ਕਿ ਆਪ ਤੂਤਾਂ ਵਾਲੀ ਵੱਜਿਆ, ਪਰ ਹੁਣ ਤੂਤਾਂ ਵਾਲੀ ਛੱਡ, ਉਹ ਤਾਂ ਦਿੱਲੀ ਟੱਪਿਆ ਫਿਰਦਾ ਵਾ।
ਉਹ ਪਤਾ ਨਹੀਂ ਕਿੱਧਰ ਉੱਡ ਗਏ ਜੀ, ਛਿਪ ਗਏ ਘੋਰ ਨਹੀਂ, ਪਤਾ ਨਹੀਂ ਕਿਉਂ ਜੇ ਲੱਭੇ ਆ।
ਹਾਂ, 9 ਕਿਲੋ ਬੌਲੀ ਤਿਆਰ ਆ, 4.5 ਕਿਲੋ ਤੜਕੇ ਕੰਡੇ ਤੇ ਜੋਖ ਲਿਓ। ਬਾਈ ਕਹਿੰਦਾ 4.5 ਕਿਲੋ ਆਥਣੇ ਬਾਹਲਾ। ਬਾਈ ਕਹਿੰਦਾ ਮੈਂ ਦੁੱਧ ਕਹਿੰਦਾ ਨਹੀਂ, 12 ਕਿਲੋ ਪਿਆਜੂ, ਜਾਣੀ ਕਿ 1.5 ਕਿਲੋ ਦੁੱਧ ਤੜਕੇ ਵਾਜੂ, 1.5 ਕਿਲੋ ਆਥਣੇ ਵਾਜੂ। ਮਗਰੇ ਦੇ ਬੱਚੀ ਆ।
ਹਜੇ ਜੀ ਪਰਸੋਂ ਸੂਈ ਆ, ਪਰਸੋਂ ਸੂਈ ਆ, ਬੋਲਾ ਜੀ ਦੇ ਥੱਲੇ 9 ਕਿਲੋ ਆ ਦੁੱਧ ਤਾਂ ਪਾਉਂਦੇ, ਹੋ ਸਕਦਾ 14 ਕਿਲੋ ਪਿਆ ਜਾਵੇ, ਪਰ ਮੈਂ ਕਹਿੰਦਾ ਇੰਨਾ ਕਿ ਜਾਇਜ਼ ਜਾ ਕੇ ਹੀ ਚੰਗਾ ਜੀ।
ਪਰਸੋਂ। ਸਹੀ ਆ।
ਵੀਡੀਓ ਬਾਹਲੇ ਚਿਰ ਬਾਅਦ ਪਾਈ ਹੈ ਜੀ,
ਬਾਈ ਕਹਿੰਦਾ ਵੀਡੀਓ ਬਾਹਲੇ ਚਿਰ ਬਾਅਦ ਪਾਈ ਆ, ਤਾਂ ਹੀ ਮੈਂ 2 ਕਿਲੋ ਬਾਈ ਕਹਿੰਦਾ ਇੱਕ ਨੰਬਰ ਦਾ ਘੱਟ ਦੱਸਿਆ, 20-21 ਲੀਟਰ ਚੋ ਕੇ ਲਿਆਂਦਾ, 18 ਕਿਲੋ ਹੀ ਦੱਸਿਆ ਇਹਦਾ ਵੀ।
ਹੋ ਸਕਦਾ 9 ਤੋਂ ਬਾਹਰ ਹੋਵੇ ਦੁੱਧ।
ਠੀਕ ਆ, ਹੋ ਸਕਦਾ ਬਾਈ ਕਹਿੰਦਾ 9 ਤੋਂ ਬਾਹਰ ਹੋਵੇ।
ਮੈਂ 4.5 ਕਿਲੋ ਡੰਗ ਦਾ ਕਹਿੰਦਾ।
ਤੇ ਆ ਸਿੰਗ ਬਾਈ ਕਹਿੰਦਾ ਬਣ ਜਾਣਗੇ, ਛੋਟੇ ਛੋਟੇ ਰਹਿ ਜਾਣਗੇ।
ਐਂ ਭਾਵਾਂ ਦੀ ਭੋਰਾ ਭੋਰਾ ਕਰਾ ਲਾ ਜੀ, ਇਹ ਕਿਹੜਾ ਮਾਰਦੀ ਆ, ਮਾਰਦੀ ਤਾਂ ਭੋਲੀ ਵੀ ਮਾੜੀ ਆ।
ਹਾਂ ਹਾਂ, ਇਹ ਤਾਂ ਗੱਲ ਹੈਗੀ ਆ। ਇਹ ਦੇ ਦੇਣੀ 31,000 ਦੀ, ਚੱਕੋ ਛੋੜ ਹੋ ਜੂ ਵਿੱਚੋਂ। ਇਹ ਤੇ ਆ ਜਾ ਬਾਈ।
ਇਹ ਥੱਲੇ ਵੀ 9 ਕਿਲੋ ਬੋਲਾ ਖੁੱਲਾ ਜੀ।
ਠੀਕ ਹੈ,
ਇਹ ਕੱਲ ਦੀ ਸੂਈ ਆ ਸੁਬਾਹ ਦੀ, ਬੱਚਾ ਇਹਦਾ ਉਹਦੇ ਨਾਲ ਹੀ ਖੜਾ, ਕੱਲ ਸੁਬਾਹ ਸੂਈ ਆ।
ਬੱਚਾ ਇਹਦਾ ਆ ਖੜਾ, ਬੱਚਾ ਬੱਚਾ ਕੱਲ ਸਵੇਰ ਦੀ ਸੂਈ ਆ।
ਹਾਂ, ਹਜੇ 2 ਡੰਗ ਚਵਾਈ ਆ, ਯਾਨੀ ਅੱਜ ਸਾਫ਼ ਕੀਤੀ ਹੋਈ ਆ, ਮਾੜੀਆਂ ਮੋਟੀਆਂ ਧਾਰਾਂ ਹੀ ਛੱਡੀਆਂ।
ਕਿੰਨਾ ਕੁ ਪਿਆ ਜੂ? ਸੁਬਾਹ ਸਾਫ਼ ਕਰ ਦੇ। ਠੀਕ ਹੈ,
ਇਹ ਉਹ ਪਊ 60 ਦਾ ਜੀ ਦੁੱਧ।
14 ਕਿੰਨਾ ਕੁ ਪੈ ਜੂ?
ਇਹਨਾਂ ਕੋ 14 ਕਿਲੋ ਖੁੱਲਾ ਹੀ ਪਿਆ ਦੂ।
ਕਿੰਨੇ ਦੀ? ਇਹ ਵੀ ਜਾਇਜ਼ ਆ।
ਇਹ 38,000 ਦੀ ਦੇ ਦਿਆਂਗੇ।
2 ਘੱਟ 40 ਦੀ।
2 ਘੱਟ 40 ਦੇ ਦਿਆਂਗੇ।
ਕੱਢੀਏ ਬਾਹਰ ਨੂੰ।
ਐਵੇਂ ਬਾਹਲਾ ਹੈ ਨਾ, ਮੈਨੂੰ ਨਾ ਪ੍ਰੈਸ ਕੋਈ ਕਰਨ ਵਾਲਾ।
ਹਾਂ, ਬਾਈ ਕਹਿੰਦਾ ਬਾਹਲਾ ਪ੍ਰੈਸ ਮੈਨੂੰ ਵੀ ਨਾ ਕਰੋ ਕੋਈ, ਤੇ ਬਾਹਲਾ ਬਾਈ ਕਹਿੰਦਾ ਮੈਂ ਵੀ ਨਹੀਂ ਕੀਤਾ। 2 ਘੱਟ 40 ਦੀ, 38,000 ਦੀ। ਫੈਟ ਫੂਡ ਇਹਨਾਂ ਦੀ ਵਧੀਆ ਆ ਜਾਂਦੀ ਆ, ਮੱਝਾਂ ਵਰਗਾ ਦੁੱਧ ਹੁੰਦਾ। 2 ਘੱਟ 40 ਦੀ ਦੇ ਦੇਣੀ ਆ। ਦੋ ਚਵਾਈਆਂ ਹੋਈਆਂ, ਕੱਲ ਦੀ ਸੂਈ ਆ।
69,000 ਚੋਂ ਜੋੜਾ ਦੇ ਦੇਣਾ।
69,000।
ਇਹਨਾਂ ਨੇ 24-25 ਕਿਲੋ ਦੋਨਾਂ ਨੇ ਪਿਆ ਦੇਣਾ।
ਬਾਈ ਕਹਿੰਦਾ ਜਰਸੀਆਂ ਦੋਵਾਂ ਨੇ 24-25 ਕਿਲੋ ਦੁੱਧ ਪਿਆ ਦੇਣਾ, ਮਤਲਬ 12-12 ਕਿਲੋ ਤਾਂ ਆਰਾਮ ਨਾਲ ਹੀ ਪਿਆ ਦੇਣਾ। ਬਾਈ ਕਹਿੰਦਾ ਉਹੀ 24-25 ਬਣ ਗਿਆ। ਹਜ਼ਾਰ ਘੱਟ 70 ਦਾ ਜੋੜਾ ਦੇ ਦੇਣਾ ਇਹ 34.5, 34,000 ਦਾ।
ਬਾਬਾ ਵੇਖ ਲਓ, ਇਦੂੰ ਅੱਧੇ ਇਦੂੰ ਤਾਂ ਘੱਟ ਕਿਸੇ ਨੇ ਨਾ ਕਹਿਣਾ ਤੇ ਨਾ ਕੋਈ ਕਵੇ, ਤੇ ਨਜਾਇਜ਼ ਹੀ ਠੰਡੀਆਂ ਵਾ।
ਠੰਡੀਆਂ ਮਿੱਠੀਆਂ ਫੁੱਲ ਆ।
ਹਾਂ, ਜਿਵੇਂ ਮਰਜੀ ਕੋਈ ਚੋਈ ਜਾਵੇ ਜੀ, ਭਾਵੇਂ ਇੱਧਰ ਦੀ ਬੈਠੇ ਤੇ ਭਾਵੇਂ ਉੱਧਰ ਦੀ ਬੈਠੇ।
ਹਾਂ, ਇਹ ਸਿਫਤ ਆ ਨਾ ਜਰਸੀਆਂ ਦੀ।
ਹਾਂ ਹਾਂ, ਤੇ ਲੱਤਾਂ ਫੜ ਕੇ ਚੋ ਲਵੇ ਜੇ ਕਿਸੇ ਤੋਂ, ਕਈ ਵਾਰ ਮੇਰੇ ਵਰਗੇ ਤੋਂ ਬੈਠਾ ਨਾ ਜਾਵੇ ਇਹਦੀ ਤਾਂ ਬਣਾ।
ਹਾਂ, ਕੋਡੀ ਢੂਈ ਚੋਲੇ।
ਸਹੀ ਹੈ ਨਹੀਂ? ਹਾਂ, ਬਸ ਕਰੀ ਜਾਵੇ।
ਹਾਂ, ਸਹੀ ਹੈ।
ਨਾਲੇ ਗਰਮੀ ਦਾ ਆਫਰ ਹੀ ਹੈ ਤਾਂ। ਆਹ ਜਿਹੜੀਆਂ ਚਿੱਟੀ ਜਰਸੀ ਆ, ਨਜਾਇਜ਼ ਹੀ ਚੰਗੀਆਂ।
ਹਾਂ, 34.5, 34,000 ਦਾ ਜੋੜਾ ਦੇ ਦੇਣਾ। 12-12 ਕਿਲੋ ਤੁਸੀਂ ਮੰਨੋ ਦੁੱਧ ਪਿਆਉਣਗਾ, 14-14 ਕਿਲੋ, 9-9 ਕਿਲੋ ਤਾਂ ਦੋਵਾਂ ਥੱਲੇ ਬੌਲੀ ਤਿਆਰ ਹੈ।
ਬੌਲੀ ਤਿਆਰ ਹੈ ਜੀ 9 ਕਿਲੋ। ਉਹ ਹੋ ਸਕਦਾ ਬਾਹਰ ਹੋਵੇ ਵੀ, ਮੰਨ ਲਾ ਮੈਂ ਐ ਕਹਿੰਦਾ ਵੀ ਕੱਲ ਨੂੰ ਆ ਕੇ ਜੇ ਚੋਣ ਲੱਗਾ, ਇਹ ਨਾ ਕਹੇ ਯਾਰ ਵੀ ਮੈਨੂੰ 9 ਕਿਲੋ ਕਿਹਾ ਸੀਗਾ ਵੀ 8 ਰਹਿ ਗਿਆ, ਐ ਨਹੀਂ ਕੋਈ ਕਹਿ ਸਕਦਾ।
ਹਾਂ, ਹਾਂ, ਵੱਧ ਨਿਕਲੇ। ਹਾਂ, ਸਹੀ ਆ। ਬਾਈ ਕਹਿੰਦਾ 9 ਕਿਲੋ ਤੋਂ ਬਾਹਰ ਬੌਲੀ ਹੋਊ। ਆਪਾਂ ਬਾਈ ਕਹਿੰਦਾ ਉਹ ਕੰਮ ਨਹੀਂ ਕਿ ਅਗਲਾ ਚੋਣ ਬੈਠੇ 9 ਕਿਲੋ ਕਿਹਾ ਹੋਵੇ ਤੇ ਨਿਕਲੇ 8। 9 ਕਿਲੋ ਕਿਹਾ ਵੱਧ ਨਿਕਲੂਗਾ। ਨਿੱਕੇ ਨਿੱਕੇ ਭਾ, ਵਾਹਵਾ ਚਿਰ ਬਾਅਦ ਵੀਡੀਓ ਬਣਾ ਰਹੀ ਆ ਤੇ ਬਣਾਈ ਆ, ਤਾਂ ਹੀ ਬਾਈ ਨੇ 2-2 ਕਿਲੋ ਦੁੱਧ ਘੱਟ ਹੀ ਦੱਸੇ ਆ। ਬਾਕੀ ਮੁੱਲ ਵੀ ਨਿੱਕੇ ਨਿੱਕੇ ਆ, ਇਦੂ ਘੱਟ ਤਾਂ ਫਿਰ ਆਉਣਾ ਵੀ ਕੀ ਆ।
ਜਦੋਂ ਉਦੋਂ ਆਪਾਂ ਨੂੰ ਕਹਿੰਦੇ ਹੁੰਦੇ ਨਲਕੇ ਤੇ ਮੋਟਰ ਵਾਲਾ, ਨਲਕੇ ਤੇ ਮੋਟਰ ਇਹਨਾਂ ਦੀ ਲਾਉਂਦੇ ਰਹੇ ਆ ਦੀ, ਐ ਜੀਆਂ ਦੀ ਹੁਣ ਉਹਨਾਂ ਦਾ ਥੋੜਾ ਕਿਸੇ ਨੂੰ ਕਹਿ ਦਈਏ ਨਲਕੇ ਤੇ ਮੋਟਰ ਲੱਗ ਜਾਂਦੀ ਕਿ ਨਹੀਂ।
ਹਾਂ, ਸਹੀ ਹੈ। ਹਾਂ ਹਾਂ ਹਾਂ, ਇਹ ਤਾਂ ਗੱਲ ਹੈਗੀ ਆ।
ਚੰਗੇ ਪਸ਼ੂ ਦੀ ਲੱਗਦੀ ਆ, ਕੱਦ ਕਾਠ ਵਜਨ ਵਾਲੇ ਦੀ।
ਹਾਂ,
ਬਾਕੀ ਕੋਈ ਲਿੱਸੀ ਲਾਵੀਂ ਨਹੀਂ ਗੀ, ਐ ਨਹੀਂ ਵੀ ਹੱਡ ਹੀ ਦਿਸੀ ਜਾਂਦੇ ਕਿ ਨਹੀਂ।
ਸਹੀ ਗੱਲ ਹੈ।
ਐਵੇਂ ਬਾਹਲਾ ਕੁਛ ਕਹਿਣ ਨੂੰ ਤਾਂ ਜੀ ਨਹੀਂ ਕਰਦਾਗਾ ਵੀ ਐਵੇਂ ਕਿਸੇ ਨੂੰ ਨਜਾਇਜ਼ ਝੂਠ ਪਰਾਧ ਮਾਰ ਕੇ ਫਸਾਓ ਤੇ ਬਾਅਦ ਚ ਅਗਲਾ ਕਹਿ ਦੇ ਵੀ ਯਾਰ ਆਹ ਵੀਡੀਓ ਤੇ ਕੁਛ ਹੋਰ ਕਹੀ ਜਾਂਦੇ ਸੀ, ਤੁਸੀਂ ਕੁਛ ਹੋਰ, ਇੱਥੇ ਹੋਰ ਕੁਛ ਬਣਿਆ ਫਿਰਦਾ।
ਹੂੰ ਹੂੰ ਹਾਂ ਹਾਂ,
ਘਰੇ ਆ ਕੇ, ਘਰੇ ਆ ਕੇ ਉਹਨੂੰ ਚੰਗੀ ਲੱਗੇ, ਮਾੜੀ ਨਾ ਵੀਡੀਓ ਨਾਲ ਲੱਗੇ। ਮੈਂ ਇਹ ਗੱਲ ਕਹਿ ਕੇ ਰਾਜੀ ਆ।
ਸਹੀ ਹੈ। ਵੀਡੀਓ ਨੂੰ ਪੂਰਾ ਚੰਗੀ ਲੱਗੇ।
ਹਾਂ, ਘਰੇ ਆਏ ਨੂੰ ਚੰਗੀ ਲੱਗੇ, ਆਹ ਗੱਲ ਆ ਜੀ।
ਦੋਸਤੋ, ਨਰਮ ਜਿਹਾ ਬੰਦਾ, ਜਾਇਜ਼ ਜੇ ਭਾ, ਤਿੰਨ ਸੂਈਆਂ ਸਵਾਈਆਂ, ਤਿੰਨੇ ਬੱਚਿਆਂ ਵਾਲੀਆਂ, ਦੋਵਾਂ ਦੇ ਮਗਰ ਭੱਬੂ, ਇੱਕ ਦੇ ਮਗਰ ਵੱਛੀ। ਨਿੱਕੇ ਨਿੱਕੇ ਭਾ, ਇਦੂ ਘੱਟ ਕਿਹਨੇ ਦੇਣੀਆਂ ਹੁਣ ਜਰਸੀਆਂ ਉਹ 34.5 34,000 ਦੀਆਂ, ਜੋੜਾ 69,000 ਦਾ। ਤੇ ਫੰਡਰ ਮੱਝ ਵੀ 50-55 ਹਜ਼ਾਰ ਦੀ ਆਉਂਦੀ ਆ, ਤੇ ਲੱਖ ਵਾਲੀ ਮੱਝ ਦੇ ਬਰੋਬਰ ਦੁੱਧ ਪਿਆ ਦੇਣਾ। ਥੱਲੇ 9 ਕਿਲੋ ਆ ਦੁੱਧ, 14 14 ਪਿਆ ਦੇਣੀਆਂ, 12 12 ਦਾ। ਬਾਈ ਕਹਿੰਦਾ ਭਾਵੇਂ ਦਾਣਾ ਪਾਇਓ ਨਾ, ਕੱਲੇ ਪੱਠਿਆਂ ਦੀ ਚੋਲਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।